ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਜੋ ਪਰਮੇਸ਼ਰ ਦਾ ਹੋ ਜਾਂਦਾ ਹੈ, ਫਿਰ ਉਸ ਦੇ ਅੰਦਰ ਡਰ ਭਉ ਨਹੀਂ ਰਹਿੰਦਾ। ਉਸ ਦਾ ਡਰ ਭਉ ਖਤਮ ਹੋ ਜਾਂਦਾ ਹੈ। ਉਹ ਮੌਤ ਨੂੰ ਵੀ ਮਖੌਲਾਂ ਕਰਦਾ ਹੈ ਤੇ ਮੌਤ ਤੋਂ ਵੀ ਨਹੀਂ ਡਰਦਾ। ਆਓ ਇਸ ਤਰ੍ਹਾਂ ਦਾ ਇੱਕ ਪ੍ਰਸੰਗ ਆਪ ਜੀ ਨਾਲ ਸਾਂਝਾ ਕਰੀਏ। ਰੂਮ ਦੇਸ਼ ਦੇ ਵਿੱਚ ਇੱਕ ਪੇਂਜਾ ਮਨਸੂਰ ਰਹਿੰਦਾ ਸੀ। ਉਸ ਨੂੰ ਕੋਈ ਪੁੱਜਿਆ ਹੋਇਆ ਸੰਤ ਮਿਲਿਆ, ਜਿਸ ਨੇ ਇਹਦੀ ਸਾਰੀ ਜੀਵ ਭਾਵਨਾ ਨਾਸ਼ ਕਰ ਦਿੱਤੀ, ਜਿਸ ਕਰਕੇ ਮਨਸੂਰ ਆਪਣੇ ਆਪ ਨੂੰ ਅਨਾ ਉਲ ਹੱਕ, ਅਨਾ ਉਲ ਹੱਕ ਕਹਿਣ ਲੱਗਾ, ਮੈਂ ਖੁਦਾ ਹਾਂ। ਉਸ ਸ਼ਹਿਰ ਵਿੱਚ ਇੱਕ ਮੁਲਾਣਾ ਰਹਿੰਦਾ ਸੀ। ਉਸਨੇ ਮਨਸੂਰ ਨੂੰ ਇਹ ਗੱਲ ਕਹਿਣ ਤੋਂ ਬਹੁਤ ਰੋਕਿਆ, ਮੌਤ ਦਾ ਡਰ ਵੀ ਦਿੱਤਾ, ਪਰ ਮਨਸੂਰ ਆਪਣੀ ਗੱਲ ਤੋਂ ਨਾ ਟਲਿਆ। ਮੁਲਾਣਿਆਂ ਨੇ ਉਸ ਨੂੰ ਬਾਦਸ਼ਾਹ ਪਾਸ ਸ਼ਿਕਾਇਤ ਕਰਕੇ ਫੜਾ ਦਿੱਤਾ ਤੇ ਬਾਦਸ਼ਾਹ ਨੇ ਉਸ ਨੂੰ ਕਾਫਰ ਆਖ ਕੇ ਸੂਲੀ ਦੇ ਉੱਤੇ ਚੜ੍ਹਾ ਦਿੱਤਾ। ਮਨਸੂਰ ਸੂਲੀ ਉੱਤੇ ਚੜ੍ਹ ਕੇ ਅੰਤਮ ਸਵਾਸਾਂ ਤੱਕ ਨਿਰਭੈ ਹੋ ਕੇ ਅਨਾ ਉਲ ਹੱਕ ਬੋਲਦਾ ਰਿਹਾ। ਉਸਦੇ ਸਰੀਰ ਤੇ ਲਹੂ ਦੀਆਂ ਬੂੰਦਾਂ ਜਿਹੜੀਆਂ ਧਰਤੀ ਤੇ ਡਿੱਗੀਆਂ, ਉਹ ਵੀ ਅਨਾ ਉਲ ਹੱਕ ਦਾ ਸ਼ਬਦ ਬੋਲਣ ਲੱਗੀਆਂ। ਮੁਲਾਣੇ ਕੌਤਕ ਵੇਖ ਕੇ ਬੜੇ ਅਚੰਭਿਤ ਹੋਏ। ਉਸਦੇ ਮ੍ਰਿਤਕ ਸਰੀਰ ਨੂੰ ਸਾੜ ਦਿੱਤਾ। ਉਸਦੇ ਸਰੀਰ ਦੀ ਸੁਆਹ ਵੀ ਅਨਾ ਉਲ ਹੱਕ ਕਹਿੰਦੀ। ਮੁਲਾਣੇ ਨੇ ਉਹ ਸਾਰੀ ਸੁਆਹ ਇਕੱਠੀ ਕਰਕੇ ਇੱਕ ਸ਼ੀਸ਼ੇ ਦੇ ਬਰਤਨ ਵਿੱਚ ਪਾ ਲਈ। ਉਸਦਾ ਮੂੰਹ ਬੰਦ ਕਰਕੇ ਆਪਣੇ ਘਰ ਵਿੱਚ ਉਸ ਨੂੰ ਕੈਦ ਕਰਕੇ ਰੱਖ ਲਿਆ। ਇਸ ਵਿੱਚੋਂ ਅਨਾ ਉਲ ਹੱਕ ਦੀ ਆਵਾਜ਼ ਨਾ ਆਵੇ। ਜਦ ਕੁਝ ਸਮਾਂ ਇਸ ਤਰ੍ਹਾਂ ਬੀਤ ਗਿਆ ਤਾਂ ਮੁਲਾਣੇ ਦੀ ਕੁਆਰੀ ਲੜਕੀ ਨੇ ਉਸ ਬਰਤਨ ਦਾ ਮੂੰਹ ਖੋਲ੍ਹ ਕੇ ਉਸ ਨੂੰ ਸੁੰਘ ਕੇ ਜਦ ਸੁਗੰਧੀ ਰਹਿਤ ਵੇਖਿਆ ਤਾਂ ਫਿਰ ਉਸਨੇ ਸਵਾਦ ਵੇਖਣ ਵਾਸਤੇ ਚੁਟਕੀ ਭਰ ਕੇ ਉਸ ਨੂੰ ਆਪਣੇ ਮੂੰਹ ਵਿੱਚ ਪਾ ਲਿਆ। ਉਸ ਦਾ ਵੀ ਜਦ ਉਸ ਨੂੰ ਕੋਈ ਸਵਾਦ ਨਾ ਆਇਆ ਤਾਂ ਸੋਚਣ ਲੱਗੀ ਕਿ ਪਿਤਾ ਨੇ ਵਿਅਰਥ ਹੀ ਕੋਈ ਚੀਜ਼ ਘਰ 'ਚ ਲਿਆ ਕੇ ਰੱਖੀ ਹੋਈ ਹੈ। ਇਸ ਸੁਆਹ ਦੇ ਚੱਖਣ ਦੇ ਅਸਰ ਨਾਲ ਉਹ ਕੁੜੀ ਨੂੰ ਹਮਲ ਠਹਿਰ ਗਿਆ। ਜਦ ਲੜਕੀ ਦੇ ਹਮਲ ਦਾ ਪਤਾ ਉਹਦੇ ਪਿਤਾ ਨੂੰ ਲੱਗਾ ਤਾਂ ਉਸਨੇ ਲੜਕੀ ਨੂੰ ਖੋਟਾ ਕਰਮ ਕਰਨ ਵਾਲੀ ਸਮਝ ਕੇ ਮਾਰ ਦੇਣਾ ਚਾਹਿਆ, ਪਰ ਰਾਜ ਡੰਡ ਤੋਂ ਡਰ ਕੇ ਮਾਰਨ ਦੀ ਥਾਂ ਉਸ ਨੂੰ ਘਰ ਅੰਦਰ ਕੈਦ ਕਰ ਦਿੱਤਾ। 9 ਮਹੀਨੇ ਉਪਰੰਤ ਜਦ ਉਸ ਨੂੰ ਲੜਕਾ ਪੈਦਾ ਹੋਇਆ ਤਾਂ ਮੁਲਾਣੇ ਨੇ ਉਸ ਨੂੰ ਮੜਕੇ ਵਿੱਚ ਬੰਦ ਕਰਕੇ ਨਦੀ ਵਿੱਚ ਰੋੜ੍ਹ ਦਿੱਤਾ। ਮੜਕਾ ਰੁੜ੍ਹਿਆ ਜਾਂਦਾ ਧੋਬੀ ਨੇ ਵੇਖ ਕੇ ਫੜ ਲਿਆ ਤੇ ਖੋਲ੍ਹ ਕੇ ਉਸ ਵਿੱਚ ਲੜਕਾ ਵੇਖ ਕੇ ਬੜਾ ਪ੍ਰਸੰਨ ਹੋਇਆ। ਧੋਬੀ ਨੇ ਉਸ ਨੂੰ ਘਰ ਲਿਆ ਕੇ ਨਾਮ ਰੱਖ ਦਿੱਤਾ ਸ਼ਮਸ ਤਬਰੇਜ਼।
ਸ਼ਮਸ ਤਬਰੇਜ਼ ਰੱਖਿਆ ਤੇ ਬੜੇ ਪਿਆਰ ਨਾਲ ਪਾਲਣਾ ਕੀਤੀ। ਜਦ ਸ਼ਮਸ ਤਬਰੇਜ਼ ਵੱਡਾ ਹੋਇਆ, ਧੋਬੀ ਨੇ ਉਸ ਨੂੰ ਮੁੱਲਾਂ ਪਾਸ ਪੜ੍ਹਨ ਵਾਸਤੇ ਭੇਜ ਦਿੱਤਾ। ਇੱਕ ਦਿਨ ਸ਼ਮਸ ਤਬਰੇਜ਼ ਦੇ ਸਾਰੇ ਮੁੰਡਿਆਂ ਦੀਆਂ ਕਿਤਾਬਾਂ ਚੁੱਕ ਕੇ ਪਾਣੀ ਦੇ ਚੁਬੱਚੇ ਸੁੱਟ ਦਿੱਤੀਆਂ। ਮੁੰਡਿਆਂ ਨੇ ਮੌਲਾਣੇ ਨੂੰ ਦੱਸਿਆ। ਉਹਨਾਂ ਨੇ ਜਦ ਸਾਰੀਆਂ ਕਿਤਾਬਾਂ ਚੁਬੱਚੇ ਚੋਂ ਕਢਾਈਆਂ ਤਾਂ ਸਾਰੀਆਂ ਸੁੱਕੀਆਂ ਨਿਕਲੀਆਂ। ਮੌਲਾਣਾ ਬੜਾ ਹੈਰਾਨ ਹੋਇਆ ਤੇ ਸ਼ਮਸ ਨੂੰ ਸ਼ਕਤੀਵਾਨ ਜਾਣ ਕੇ ਉਹਦੇ ਪੈਰੀਂ ਪੈ ਗਿਆ ਤੇ ਕਿਹਾ, ਮੈਨੂੰ ਵੀ ਖੁਦਾ ਦਾ ਰਾਹ ਦੱਸੋ। ਤਾਂ ਸ਼ਮਸ ਨੇ ਕਿਹਾ, ਜੇ ਤੇਰੀ ਇੱਛਾ ਹੈ ਨਾ, ਤਾਂ ਇੱਕ ਗੱਲ ਮੰਨ ਕੇ ਮੈਨੂੰ ਇੱਕ ਬੋਤਲ ਸ਼ਰਾਬ ਦੀ ਪਿਆ ਤੇ ਆਪਣੀ ਲੜਕੀ ਮੇਰੇ ਨਾਲ ਪਾ। ਉਸ ਦੀ ਇਹ ਗੱਲ ਸੁਣ ਕੇ ਮੌਲਾਣਾ ਉਹਨੂੰ ਘਰ ਲੈ ਗਿਆ। ਸ਼ਰਾਬ ਦੀ ਬੋਤਲ ਤੇ ਆਪਣੀ ਲੜਕੀ ਨੂੰ ਉਸ ਦੇ ਨਾਲ ਅੰਦਰ ਵਾੜ ਕੇ ਬਾਹਰੋਂ ਜੰਦਰਾ ਮਾਰ ਦਿੱਤਾ। ਜਦ ਅੰਦਰ ਬੈਠ ਕੇ ਸ਼ਮਸ ਨੇ ਆਪਣੀ ਉਸ ਮਾਤਾ ਨੂੰ ਸਾਰੀ ਗੱਲ ਸੁਣਾਈ, ਕਿਹਾ, ਮੇਰਾ ਜਨਮ ਤੁਹਾਡੇ ਗਰਭ 'ਚ ਹੋਇਆ ਹੈ, ਪਰ ਮੈਂ ਤੁਹਾਡਾ ਦੁੱਧ ਨਹੀਂ ਪੀ ਸਕਿਆ। ਹੁਣ ਮੈਂ ਆਪਣੀ ਮਾਂ ਦਾ ਦੁੱਧ ਪੀਣਾ ਹੈ। ਲੜਕੀ ਇਹ ਗੱਲ ਸੁਣ ਕੇ ਸਮਝ ਗਈ, ਠੀਕ ਕਹਿੰਦਾ ਹੈ, ਕਿਉਂਕਿ ਮੇਰਾ ਬਾਪ ਮੇਰੇ ਜੰਮੇ ਬਾਲ ਨੂੰ ਨਦੀ ਵਿੱਚ ਰੋੜ੍ਹ ਆਇਆ ਸੀ। ਉੱਥੋਂ ਕਿਸੇ ਨੇ ਫੜ ਕੇ ਪਾਲ ਲਿਆ ਹੋਵੇਗਾ। ਇਸ ਤਰ੍ਹਾਂ ਉਹਦੇ ਥਣਾਂ ਵਿੱਚੋਂ ਦੁੱਧ ਉਤਰ ਆਇਆ। ਸ਼ਮਸ ਨੇ ਦੁੱਧ ਚੁੰਘ ਕੇ ਕਿਹਾ, ਮੈਂ ਹੁਣ ਬਾਹਰ ਜਾਂਦਾ ਹਾਂ, ਜਦ ਤੇਰਾ ਪਿਤਾ ਪੁੱਛੇ ਤਾਂ ਉਸ ਨੂੰ ਦੱਸ ਦੇਣਾ ਕਿ ਉਹ ਬਾਹਰ ਅਮਕੀ ਜਗ੍ਹਾ ਤੇ ਗਿਆ ਹੈ, ਕੋਈ ਪੁੱਛਣਾ ਚਾਹੇ ਤਾਂ ਉੱਥੇ ਚਲਿਆ ਜਾ। ਮੁੱਲਾਂ ਨੇ ਜਦ ਸਵੇਰੇ ਜੰਦਰਾ ਖੋਲ੍ਹ ਕੇ ਅੰਦਰ ਵੇਖਿਆ ਤਾਂ ਸ਼ਮਸ ਉੱਥੇ ਨਹੀਂ ਸੀ। ਤਦ ਲੜਕੀ ਨੇ ਰਾਤ ਦੀ ਸਾਰੀ ਵਾਰਤਾ ਸੁਣਾਈ ਕਿ ਉਹ ਸ਼ਹਿਰ ਤੋਂ ਬਾਹਰ ਬੈਠਾ ਹੈ। ਮੁੱਲਾਂ ਝਟਪਟ ਹੀ ਸ਼ਮਸ ਤਬਰੇਜ਼ ਪਾਸ ਪਹੁੰਚ ਕੇ ਉਹਦੇ ਪੈਰੀਂ ਪੈ ਗਿਆ। ਸ਼ਮਸ ਨੇ ਉਸ ਨੂੰ ਖੁਦਾ ਨੂੰ ਮਿਲਣ ਦਾ ਉਪਦੇਸ਼ ਦਿੱਤਾ। ਆਪ ਉੱਥੋਂ ਉੱਠ ਕੇ ਕਿਸੇ ਹੋਰ ਜਗ੍ਹਾ ਚਲਿਆ ਗਿਆ। ਜਦ ਕੁਝ ਸਮਾਂ ਬੀਤ ਗਿਆ ਤਾਂ ਉੱਥੋਂ ਦੇ ਰਾਜੇ ਦਾ ਪੁੱਤਰ ਮਰ ਗਿਆ। ਉਸ ਨੇ ਸਾਰੇ ਮੌਲਾਣੇ ਤੇ ਫਕੀਰ ਫੜ ਕੇ ਉਹਨਾਂ ਨੂੰ ਕਿਹਾ ਕਿ ਕਿਤਾਬਾਂ ਵਿੱਚ ਲਿਖਿਆ ਹੈ ਕਿ ਈਸੇ ਨੇ ਕਿਹਾ ਸੀ ਕਿ ਮੈਂ ਖੁਦਾ ਦੇ ਹੁਕਮ ਨਾਲ ਮੁਰਦੇ ਜਿੰਦਾ ਕਰਦਾ ਹਾਂ, ਪਰ ਅੱਗੇ ਜਗਤ ਵਿੱਚ ਐਸੇ ਹੋਣਗੇ ਜੋ ਆਪਣੇ ਹੁਕਮ ਨਾਲ ਹੀ ਮੁਰਦੇ ਜਿੰਦਾ ਕਰਨਗੇ। ਇਸ ਆਪਣੇ ਪੈਗੰਬਰ ਦੇ ਲਿਖੇ ਨੂੰ ਚੰਗੀ ਤਰ੍ਹਾਂ ਵਿਚਾਰ ਕੇ ਮੇਰੇ ਲੜਕੇ ਨੂੰ ਜਿੰਦਾ ਕਰ ਦਿਓ, ਨਹੀਂ ਤਾਂ ਸਾਰੇ ਇਕੱਠੇ ਹੋ ਕੇ ਇਹ ਐਲਾਨ ਕਰੋ ਕਿ ਪੈਗੰਬਰ ਨੇ ਝੂਠ ਲਿਖਿਆ ਹੈ। ਰਾਜੇ ਦਾ ਇਹ ਹੁਕਮ ਸੁਣ ਕੇ ਸਾਰੇ ਕੈਦ ਵਿੱਚ ਬੰਦ ਰਹੇ। ਇੱਕ ਦਿਨ ਸ਼ਮਸ ਤਬਰੇਜ਼ ਉੱਥੋਂ ਚਲਿਆ ਗਿਆ। ਸਭਨਾਂ ਮੌਲਾਣਿਆਂ ਨੂੰ ਮਿਲ ਕੇ ਉਸ ਨੂੰ ਆਖਿਆ ਕਿ ਸਾਨੂੰ ਕੈਦ ਵਿੱਚੋਂ ਛੁਡਾਓ। ਸ਼ਮਸ ਨੇ ਕਿਹਾ ਕਿ ਮੈਂ ਲੜਕੇ ਨੂੰ ਜਿਵਾ ਦਿੰਦਾ ਹਾਂ, ਪਰ ਫਿਰ ਤੁਸਾਂ ਹੀ ਮੈਨੂੰ ਦੁੱਖ ਦੇਣਾ ਹੈ। ਜਦ ਸਾਰਿਆਂ ਨੇ ਹੱਥ ਜੋੜ ਕੇ ਕਿਹਾ ਕਿ ਅਸੀਂ ਤੈਨੂੰ ਕਦੀ ਦੁੱਖ ਨਹੀਂ ਦਿਆਂਗੇ, ਇਹ ਲੜਕੇ ਨੂੰ ਜਿਵਾ ਕੇ ਸਾਨੂੰ ਕੈਦ ਚੋਂ ਛੁਡਾ ਦੇ। ਤਦ ਸ਼ਮਸ ਤਬਰੇਜ਼ ਨੇ ਇਹ ਗੱਲ ਸੁਣ ਕੇ ਬਾਦਸ਼ਾਹ ਦੇ ਲੜਕੇ ਮੁਰਦੇ ਪਾਸ ਜਾ ਕੇ ਕਿਹਾ ਕਮ ਬਿਜਨੀ, ਮੇਰੇ ਹੁਕਮ ਨਾਲ ਜਿੰਦਾ ਹੋ ਜਾ। ਸ਼ਮਸ ਦਾ ਇਹ ਵਾਕ ਸੁਣ ਕੇ ਬਾਦਸ਼ਾਹ ਦਾ ਲੜਕਾ ਉੱਠ ਬੈਠਾ ਤੇ ਬਾਦਸ਼ਾਹ ਨੇ ਪ੍ਰਸੰਨ ਹੋ ਕੇ ਸਾਰੇ ਮੌਲਾਣੇ ਛੱਡ ਦਿੱਤੇ। ਉਪਰੰਤ ਇਕੱਠੇ ਹੋ ਕੇ ਕਹਿਣ ਲੱਗੇ, ਇਸ ਸ਼ਖਸ ਨੇ ਇਹ ਸ਼ਰ੍ਹਾ ਵਿਰੁੱਧ ਕੰਮ ਕੀਤਾ, ਇਹਨੇ ਕਿਹਾ ਹੈ ਕਿ ਮੇਰੇ ਹੁਕਮ ਨਾਲ ਜਿੰਦਾ ਹੋ ਜਾ, ਇਸ ਨੇ ਖੁਦਾ ਦੇ ਹੁਕਮ ਨਾਲ ਜਿੰਦਾ ਹੋ ਜਾ ਨਹੀਂ ਆਖਿਆ, ਇਸ ਨੂੰ ਡੰਡ ਮਿਲਣਾ ਚਾਹੀਦਾ ਹੈ। ਸਲਾਹ ਕਰਕੇ ਸਾਰਿਆਂ ਨੇ ਸ਼ਮਸ ਨੂੰ ਫੜਾ ਦਿੱਤਾ। ਸ਼ਰ੍ਹਾ ਦੇ ਉਲਟ ਕੰਮ ਕੀਤਾ ਹੈ, ਇਸ ਕਰਕੇ ਸ਼ਰ੍ਹਾ ਦੇ ਹੁਕਮ ਅਨੁਸਾਰ ਤੇਰੀ ਜਿਉਂਦੇ ਦੀ ਖੱਲ ਉਤਾਰੀ ਜਾਏਗੀ। ਉਪਰੰਤ ਬਾਦਸ਼ਾਹ ਦੇ ਹੁਕਮ ਨਾਲ ਸ਼ਮਸ ਦੀ ਖੱਲ ਉਤਾਰ ਕੇ ਉਸ ਨੂੰ ਛੱਡ ਦਿੱਤਾ। ਉਹਦੇ ਸਰੀਰ ਵਿੱਚੋਂ ਲਹੂ ਪਾਕ ਵਗਦਾ ਰਹਿੰਦਾ, ਮੱਖੀਆਂ ਬੈਠੀਆਂ ਰਹਿੰਦੀਆਂ। ਇਸ ਤਰ੍ਹਾਂ ਬੁਰੀ ਹਾਲਤ ਵੇਖ ਕੇ ਕੋਈ ਵੀ ਉਹਦੇ ਪਾਸ ਨਾ ਬੈਠਦਾ। ਦੁਖੀ ਹੋ ਕੇ ਸ਼ਮਸ ਉੱਥੋਂ ਚੱਲ ਕੇ ਮੁਲਤਾਨ ਦੇ ਵਿੱਚ ਆ ਗਿਆ। ਉਸ ਨੇ ਇੱਕ ਮੱਛੀ ਮੰਗ ਕੇ ਲਈ ਤੇ ਉਸ ਨੂੰ ਭੁੰਨਣ ਨਾ ਦੇਵੇ ਕੋਈ। ਜਦ ਸ਼ਮਸ ਨੇ ਸੂਰਜ ਨੂੰ ਕਿਹਾ ਕਿ ਤੇਰਾ ਤੇ ਮੇਰਾ ਇੱਕ ਨਾਮ ਹੈ, ਇਸ ਕਰਕੇ ਤੂੰ ਮੇਰਾ ਇੱਕ ਕੰਮ ਕਰਕੇ ਨੀਵਾਂ ਹੋ ਕੇ ਮੇਰੀ ਇਹ ਮੱਛੀ ਭੁੰਨ ਦੇ, ਮੈਂ ਕਈ ਦਿਨਾਂ ਤੋਂ ਭੁੱਖਾ ਹਾਂ। ਸ਼ਮਸ ਦੇ ਕਹਿਣ ਨਾਲ ਸੂਰਜ ਨੀਵਾਂ ਹੋ ਗਿਆ, ਜਿਸ ਦੀ ਗਰਮੀ ਨਾਲ ਲੋਕ ਸੜਨ ਲੱਗੇ, ਬਹੁਤ ਵਿਆਕੁਲ ਹੋ ਗਏ। ਸ਼ਮਸ ਪਾਸ ਆਏ ਤੇ ਬਾਣੀ ਕਰਕੇ ਉਸ ਦੇ ਸਿੱਖ ਹੋ ਗਏ, ਉਹਦੀ ਹਰ ਪ੍ਰਕਾਰ ਸਹਾਇਤਾ ਕਰਨ ਲੱਗੇ, ਸੇਵਾ ਕਰਨ ਲੱਗੇ। ਸ਼ਮਸ ਤਬਰੇਜ਼ ਦਾ ਇਹ ਪ੍ਰਸੰਗ ਜੋ ਆਪ ਜੀ ਨੂੰ ਸੁਣਾਇਆ ਹੈ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਜੋ ਪਰਮੇਸ਼ਰ ਨੂੰ ਨੇੜੇ ਕਰਕੇ ਜਾਣਦੇ ਨੇ ਪਿਆਰਿਓ, ਉਹਨਾਂ ਦੇ ਉੱਤੇ ਪਰਮੇਸ਼ਰ ਦਾ ਹੱਥ ਹੋ ਜਾਂਦਾ ਹੈ। ਸੋ ਇਹ ਸੀ ਸ਼ਮਸ ਤਬਰੇਜ਼ ਦਾ ਇਤਿਹਾਸ, ਕਿਸ ਤਰੀਕੇ ਦੇ ਨਾਲ ਉਹਦੇ ਹੁਕਮ ਦੇ ਵਿੱਚ ਇਹ ਸਾਰਾ ਭਾਣਾ ਵਾਪਰਿਆ। ਸੋ ਆਓ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ ਔਰ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।